ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਇਕੱਤੀ ਦਸੰਬਰ ਯਾਨੀ ਕਿ ਦੋ ਹਜ਼ਾਰ ਪੱਚੀ ਦਾ ਆਖਰੀ ਦਿਨ ਜਿੱਥੇ ਲੋਕ ਅੱਜ ਦੀ ਰਾਤ ਨੂੰ ਜਸ਼ਨਾਂ ਦੇ ਨਾਲ ਮਨਾਉਂਦੇ ਨੇ, ਉੱਥੇ ਹੀ ਸੁਲਤਾਨਪੁਰ ਲੋਧੀ ਦੇ ਵਿੱਚ ਵੱਖ-ਵੱਖ ਥਾਈਂ ਸੜਕ ਹਾਦਸੇ ਵਾਪਰ ਗਏ। ਇਹਨਾਂ ਹਾਦਸਿਆਂ ਦੇ ਵਿੱਚ ਇੱਕ ਬਜ਼ੁਰਗ ਵਿਅਕਤੀ ਦੀ ਮੌਤ ਹੋ ਗਈ, ਜਦਕਿ ਸੱਤ ਲੋਕ ਗੰਭੀਰ ਜ਼ਖਮੀ ਹੋ ਗਏ। ਇਕੱਤੀ ਦਸੰਬਰ ਯਾਨੀ ਕਿ ਦੋ ਹਜ਼ਾਰ ਪੱਚੀ ਦੀ ਆਖਰੀ ਰਾਤ ਲੋਕਾਂ ਵੱਲੋਂ ਬੜੇ ਹੀ ਚਾਅ ਦੇ ਨਾਲ ਤਿਉਹਾਰ ਦੀ ਤਰ੍ਹਾਂ ਮਨਾਈ ਜਾ ਰਹੀ ਹੈ। ਉੱਥੇ ਹੀ ਇਹ ਰਾਤ ਕਈ ਲੋਕਾਂ ਦੇ ਲਈ ਕਹਿਰ ਦੀ ਰਾਤ ਬਣ ਕੇ ਆਈ। ਜੀ ਹਾਂ, ਪਵਿੱਤਰ ਨਗਰੀ ਸੁਲਤਾਨਪੁਰ ਲੋਧੀ ਦੇ ਵੱਖ-ਵੱਖ ਪਿੰਡਾਂ ਵਿੱਚ ਵੱਖ-ਵੱਖ ਵੱਖ-ਵੱਖ ਥਾਵਾਂ ਉੱਤੇ ਭਿਆਨਕ ਦੁਰਘਟਨਾਵਾਂ ਹੋਈਆਂ। ਇਹ ਦੁਰਘਟਨਾਵਾਂ ਧੁੰਦ ਦੇ ਕਾਰਨ ਦੱਸੀਆਂ ਜਾ ਰਹੀਆਂ ਨੇ। ਜਿੱਥੇ ਪੂਰਾ ਦੇਸ਼ ਇਕੱਤੀ ਦਸੰਬਰ ਦੀ ਰਾਤ ਦਾ ਜਸ਼ਨ ਦੋ ਹਜ਼ਾਰ ਛੱਬੀ ਨਵੇਂ ਸਾਲ ਦੇ ਆਉਣ ਦੀ ਖੁਸ਼ੀ ਵਿੱਚ ਮਨਾ ਰਿਹਾ, ਉੱਥੇ ਹੀ ਕਈ ਥਾਵਾਂ ਤੇ ਇਹ ਦੁਰਘਟਨਾਵਾਂ ਹੋਣ ਦੇ ਕਾਰਨ ਕਈ ਪਰਿਵਾਰਾਂ ਦੇ ਲਈ ਇਹ ਰਾਤ ਕਹਿਰ ਦੀ ਰਾਤ ਸਾਬਤ ਹੋਈ। ਵੱਖ-ਵੱਖ ਥਾਈਂ ਹੋਏ ਹਾਦਸਿਆਂ ਵਿੱਚ ਜਿੱਥੇ ਇੱਕ ਬਜ਼ੁਰਗ ਦੀ ਮੌਤ ਹੋਈ, ਉੱਥੇ ਹੀ ਛੇ ਲੋਕ ਜ਼ਖਮੀ ਵੀ ਦੱਸੇ ਜਾ ਰਹੇ ਨੇ। ਨਾਲ ਹੀ ਸੁਲਤਾਨਪੁਰ ਲੋਧੀ ਦੇ ਸਿਵਲ ਹਸਪਤਾਲ ਵਿੱਚ ਲੋਕਾਂ ਵੱਲੋਂ ਐਂਬੂਲੈਂਸਾਂ ਦੀ ਘਾਟ ਦੇ ਕਾਰਨ ਹੰਗਾਮਾ ਵੀ ਕੀਤਾ ਗਿਆ ਅਤੇ ਲੋਕ ਫੱਟੜ ਹੋਏ ਮਰੀਜ਼ਾਂ ਨੂੰ ਆਪੋ ਆਪਣੀਆਂ ਕਾਰਾਂ ਵਿੱਚ ਕਪੂਰਥਲਾ ਜਾਂ ਫਿਰ ਜਲੰਧਰ ਦੇ ਵੱਡੇ ਹਸਪਤਾਲਾਂ ਵਿੱਚ ਲਿਜਾਣ ਲਈ ਮਜਬੂਰ ਹੋਏ।
ਮੇਰਾ ਨਾਮ ਅਮਰਜੀਤ ਸਿੰਘ ਹੈ, ਪਿੰਡ ਮੇਰਾ ਲੋਧੀਵਾਲ ਆ। ਪਿੰਡ ਬੁੱਸਵਾਲ ਦੇ ਕੋਲ ਦੋ ਮੋਟਰਸਾਈਕਲ ਦਾ ਆਪਸ ਵਿੱਚ ਐਕਸੀਡੈਂਟ ਹੋਇਆ, ਜਿਹਦੇ ਵਿੱਚ ਦੋ ਮੈਂਬਰ ਸੀ ਸ਼ਾਹ ਵਾਲੇ ਅੰਦਰੀਸਾ ਤੋਂ ਤੇ ਦੋ ਮੈਂਬਰ ਸੀ ਲੋਧੀਵਾਲ। ਔਰ ਟਰਾਲੀ ਸੀ, ਸੁਣਨ ਦੇ ਵਿੱਚ ਆ ਰਿਹਾ, ਕਲੈਰਿਟੀ ਹਲੇ ਕੋਈ ਹੋਈ ਨਹੀਂ ਇਸ ਗੱਲ ਦੀ ਕਿ ਟਰਾਲੀ ਸੀ ਉਹਨੂੰ ਓਵਰਟੇਕ ਕਰਨ ਲੱਗੇ ਸੀ ਤੇ ਆਪਸ ਦੇ ਵਿੱਚ ਦੋਨੇ ਮੋਟਰਸਾਈਕਲ ਜਿਹੜੇ ਓਵਰਟੇਕ ਕਰਦੇ ਸਮੇਂ ਟਕਰਾ ਗਏ ਤੇ ਜਿਹੜੇ ਸ਼ਾਹ ਵਾਲਾ ਅੰਦਰੀ ਅੰਦਰੀਸਾ ਤੋਂ ਸਰਦਾਰ ਸ਼ਿਕਾਰਾ ਸਿੰਘ ਜੀ, ਉਹਨਾਂ ਦੀ ਮੌਕੇ ਤੇ ਹਸਪੀਟਲ ਲਿਆਂਦੇ ਇੱਥੇ ਡੈਥ ਹੋ ਗਈ ਤੇ ਇਹਨਾਂ ਨੂੰ ਰੈਫਰ ਹਸਪੀਟਲ ਜਿਹੜਾ ਵਾ ਜਲੰਧਰ ਵਾਸਤੇ ਕਰ ਦਿੱਤਾ ਗਿਆ।
ਕੋਈ ਹੋਰ ਵੀ ਨਾਲ ਸੀਗਾ ਇਹਨਾਂ ਦੇ?
ਇਹਨਾਂ ਦੇ ਬੇਟੀ ਸੀ ਨਾਲ ਇੱਕ ਤੇ ਛੋਟਾ ਜਿਹਾ ਬੱਚਾ ਸੀ ਇਹਨਾਂ ਦਾ।
ਉਹਨਾਂ ਤੇ ਵੀ ਸੱਟ ਲੱਗੀ?
ਹਾਂ, ਬੇਟੀ ਦੇ ਫ੍ਰੈਕਚਰ ਹੋਏ ਆ, ਮੋਢਾ ਤੇ ਲੱਤ ਜਿਹੜੀ ਆ ਫ੍ਰੈਕਚਰ ਹੋਈ ਆ, ਉਹ ਐਕਸਰੇ ਕਰਾ ਲਿਆ ਤਾਂ ਉਹਨਾਂ ਦਾ ਜੇਰੇ ਇਲਾਜ ਹੈ ਇੱਥੇ। ਇਹਨਾਂ ਨੂੰ ਰੈਫਰ ਕਰ ਦਿੱਤਾ ਗਿਆ।
ਜਿਹਨੇ ਡੈਥ ਹੋਈ ਉਹ ਕਿੱਥੇ ਸੀਗੇ, ਮੋਟਰਸਾਈਕਲ ਤੇ?
ਦੋਨੋਂ ਜਣੇ ਦੋਨੋਂ ਮੋਟਰਸਾਈਕਲ।
ਸਕੂਟਰੀ ਤੇ।
ਕੀ ਕੀ ਨਾਮ ਦਾ ਪਤਾ ਜੀ, ਕੀ ਕੀ ਨਾਮ?
ਜਿਹੜੇ ਉਹ ਸੀ ਜੀ, ਉਹਨਾਂ ਦਾ ਨਾਮ ਸਰਦਾਰ ਸ਼ਿੰਗਾਰਾ ਸਿੰਘ ਤੇ ਤੇ ਇਹਨਾਂ ਦਾ ਨਾਮ ਸਰਦਾਰ ਪਿਆਰਾ ਸਿੰਘ ਸੀ।
ਉਮਰ ਕਿੰਨੀ ਹੋ ਗਈ ਅੰਦਾਜ਼ਾ?
ਉਮਰ?
ਬੇਟੀ ਦਾ ਨਾਮ ਹਰਵਿੰਦਰ ਕੌਰ ਸੀ। ਇਹਨਾਂ ਦੀ ਉਮਰ ਕਰੀਬ ਸੱਠ ਸਾਲ ਸੀ ਤੇ ਬੇਟੀ ਦੀ ਉਮਰ ਸੈਂਤੀ ਸਾਲ ਸੀ।
ਤੇ ਜਿਹੜੇ ਜਿਨ੍ਹਾਂ ਦੀ ਡੈਥ ਹੋਈ ਉਹਨਾਂ ਦੀ?
ਉਹਨਾਂ ਦੀ ਉਮਰ ਕਰੀਬ ਸੱਠ ਸਾਲ ਦੇ ਆਸ-ਪਾਸ ਸੀ। ਸ਼ਾਹਵਾਲ ਅੰਦਰੀ ਸਰਦਾਰ ਸ਼ਿੰਗਾਰਾ ਸਿੰਘ।
ਸਰ, ਘਟਨਾ ਇਹ ਹੋਈ ਕਿ ਆਪਣੀ ਗੱਡੀ ਓਵਰਟੇਕ ਕਰਨ ਲੱਗੇ ਤੇ ਓਵਰਟੇਕ ਅੱਗੇ ਹੈ।
ਕਿਹੜੀ ਜਗ੍ਹਾ?
ਛੋਟੇ ਦੀ, ਹਾਂਜੀ।
ਕਿਹੜੀ ਜਗ੍ਹਾ ਹੋਈ ਘਟਨਾ?
ਇਹ ਦਸ
ਕਿੰਨੇ ਜਣੇ ਸਵਾਰ ਸੀ?
ਇਹ ਸਵਾਰੀਆਂ ਸੀ ਸਰ ਨਾਲ, ਉਹ ਮੌਕੇ ਦਾ ਡਰਾਈਵਰ ਸੀਗਾ ਇਹ ਤੇ ਨਾਲ ਸਵਾਰੀਆਂ ਸੀ।
ਤੁਸੀਂ
ਫੈਮਿਲੀ ਵਾਲਾ, ਸਾਡੀ ਫੈਮਿਲੀ ਸੀਗੀ ਚਾਰ ਪੰਜ ਜੀ ਸਰ।
ਤੁਸੀਂ ਕਾਰ 'ਚ ਸੀਗੇ?
ਹਾਂਜੀ।
ਸੱਟ ਇਹਦੇ ਲੱਗੀ ਜ਼ਿਆਦਾ, ਤੁਹਾਡੇ ਫੈਮਿਲੀ?
ਨਹੀਂ ਨਹੀਂ, ਕਿਸੇ ਦੀ ਨਹੀਂ, ਬਚਾਅ ਹੋ ਗਿਆ।
ਅੱਛਾ, ਧੁੰਦ ਸੀ, ਕਾਰਨ ਕੀ ਸੀ?
ਨਹੀਂ, ਕੁਛ ਨਹੀਂ ਸਰ, ਓਵਰਟੇਕ ਕਰਨ ਲੱਗੇ ਸੀ।
ਸਾਨੂੰ ਇੱਥੋਂ ਡੱਲੇ ਤੋਂ ਫੋਨ ਗਿਆ ਵਾ ਵੀ ਸਾਡੇ ਨਾ ਐਕਸੀਡੈਂਟ ਹੋਇਆ ਮੁੰਡਿਆਂ ਦਾ। ਤੇ ਅਸੀਂ ਉਸੇ ਟਾਈਮ ਮੁੰਡਿਆਂ ਦਾ ਨਾਂ, ਇੱਕ ਦਾ ਨਾਂ ਪ੍ਰਿੰਸ ਆ, ਇੱਕ ਦਾ ਨਾਂ ਮਨਪ੍ਰੀਤ ਆ।
ਕੀ ਨਾਮ ਉਹਨਾਂ ਮੁੰਡਿਆਂ ਦੇ?
ਅਸੀਂ ਉਸੇ ਮੌਕੇ ਪੰਜਾਂ ਮਿੰਟਾਂ 'ਚ ਇੱਥੇ ਪਹੁੰਚ ਗਏ ਆ। ਮਿੰਟ ਪੰਜ ਵੀ ਨਹੀਂ, ਦੋ ਤਿੰਨ ਹੀ ਲੱਗੇ ਹੋਣੇ ਆ।
ਉਦੋਂ ਬਾਅਦ 'ਚ ਇੱਥੇ ਪਹੁੰਚੇ ਆ ਸਰਕਾਰੀ ਹਸਪੀਟਲ ਸੁਲਤਾਨਪੁਰ। ਇੱਥੇ ਨਾ ਸਾਨੂੰ ਐਂਬੂਲੈਂਸ ਮਿਲ ਰਹੀ ਆ, ਨਾ ਕੁਛ ਵੀ। ਡਾਕਟਰ ਵੀ ਕਹੀ ਜਾਂਦੇ ਆ, ਅੱਗੇ ਲੈ ਜਾਓ, ਅੱਗੇ ਲੈ ਜਾਓ, ਅੱਗੇ ਲੈ ਜਾਓ। ਬੰਦੇ ਸਾਡੇ ਦੋਨੋਂ ਸੀਰੀਅਸ ਆ ਤੇ ਉਹਨਾਂ ਨੇ ਵਿਚਾਰਿਆਂ ਨੇ ਚਲੋ ਪੱਟੀਆਂ ਪੁੱਟੀਆਂ ਕੀਤੀਆਂ, ਆਪਣਾ ਜੋ ਵੀ ਆ ਕਾਰਵਾਈ ਕੀਤੀ ਆ, ਲੇਕਿਨ ਸਾਨੂੰ ਹਜੇ ਤੱਕ ਐਂਬੂਲੈਂਸ ਹੀ ਨਹੀਂ ਮਿਲੀ। ਅੱਧਾ ਪੌਣਾ ਘੰਟਾ ਹੋ ਚੁੱਕਾ ਵਾ।
ਹੋਰ ਵੀ ਹਾਦਸੇ ਹੋਏ ਇੱਥੇ ਅੱਜ?
ਹਾਂਜੀ, ਚਾਰ ਪੰਜ ਪਹਿਲਾਂ ਵੀ ਅ, ਸੁਣਨ 'ਚ ਆਇਆ ਵੀ ਚਾਰ ਪੰਜ ਹਾਦਸੇ ਹੋਏ ਆ। ਉਹਨਾਂ ਦੇ ਵਿੱਚ ਕੋਈ ਇਹਨਾਂ ਨੂੰ ਪਤਾ ਨਹੀਂ ਮਿਲੀਆਂ ਕਿ ਨਹੀਂ ਮਿਲੀਆਂ, ਇੱਕ ਦੋ ਮਿਲੀ ਸ਼ਾਇਦ।
ਜੀ।
ਤੇ ਹੁਣ ਸਾਨੂੰ ਤਾਂ ਬਿਲਕੁਲ ਹੀ ਨਹੀਂ ਮਿਲ ਰਹੀ। ਬੜਾ ਸਾਡੇ ਦੋਨੇ ਬੰਦੇ ਬੜੇ ਸੀਰੀਅਸ ਆ ਤੇ ਅਸੀਂ ਤਾਂ ਲੋਕਲ ਗੱਡੀ ਕੋਈ ਨਾ ਕੋਈ ਭਾਲ ਰਹੇ ਆ। ਹੁਣ ਦੇਖਦੇ ਆ ਵੀ ਕਿਹੜੀ ਗੱਡੀ ਸਾਨੂੰ ਮਿਲ ਰਹੀ ਆ। ਤੇ ਬਾਕੀ ਚਲੋ ਠੀਕ ਆ ਜੀ।
ਟੋਟਲ ਸੁਲਤਾਨਪੁਰ 'ਚ ਵੱਖ ਵੱਖ ਜਗ੍ਹਾ 'ਤੇ ਚਾਰ ਹਾਦਸੇ ਹੋਏ ਆ, ਜਿਸ ਵਿੱਚ ਸਾਡੇ ਤੋਂ ਅੱਠ ਮਰੀਜ਼ ਆਏ ਨੇ, ਜਿਨ੍ਹਾਂ ਵਿੱਚੋਂ ਇੱਕ ਦੀ ਮੌਤ ਹੋ ਗਈ, ਇੱਕ ਦੀ ਹਾਲਤ ਸਥਿਰ ਹੈ ਅਤੇ ਛੇ ਦੀ ਹਾਲਤ ਗੰਭੀਰ ਸੀ, ਜਿਨ੍ਹਾਂ ਨੂੰ ਅਸੀਂ ਡੀ ਐਚ ਕਪੂਰਥਲਾ ਰੈਫਰ ਕਰ ਦਿੱਤਾ ਗਿਆ।
ਅ, ਲੋਕਾਂ ਦਾ ਦੋਸ਼ ਹੈ ਕਿ ਉਹਨਾਂ ਨੂੰ ਐਂਬੂਲੈਂਸ ਨਹੀਂ ਮਿਲਦੀ, ਉਹਦਾ ਕੀ ਕਾਰਨ ਹੈ ਜੀ?
ਜਿਨ੍ਹਾਂ ਨੂੰ ਜਿਨ ਉਹ ਉਸ ਸਮੇਂ 'ਤੇ ਇੱਕੋ ਦਮ ਇਸ ਇਸ ਇਹ ਹਾਦਸੇ ਸਿਵਲ ਹਸਪੀਟਲ ਸੁਲਤਾਨਪੁਰ 'ਚ ਆਏ ਸੀ। ਜਿਨ੍ਹਾਂ ਨੂੰ ਐਂਬੂਲੈਂਸ ਪ੍ਰੋਵਾਈਡ ਕਰਵਾ ਸਕੇ ਅਸੀਂ ਉਹਨਾਂ ਨੂੰ ਕੀਤੀ ਹੈ, ਪਰ ਹੁਣ ਫੋਨ ਕਰਕੇ ਦੱਸਿਆ ਜਾ ਰਿਹਾ ਕਿ ਐਂਬੂਲੈਂਸ ਅਵੇਲੇਬਲ ਨਹੀਂ, ਪਰ ਫਿਰ ਵੀ ਸਾਡੀ ਪੂਰੀ ਕੋਸ਼ਿਸ਼ ਹੈ ਕਿ ਅਸੀਂ ਉਹਨਾਂ ਨੂੰ ਐਂਬੂਲੈਂਸ ਪ੍ਰੋਵਾਈਡ ਕਰਵਾ ਦਿੱਤੀ ਜਾਵੇ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਇਕੱਤੀ ਦਸੰਬਰ ਯਾਨੀ ਕਿ ਦੋ ਹਜ਼ਾਰ ਪੱਚੀ ਦਾ ਆਖਰੀ ਦਿਨ ਜਿੱਥੇ ਲੋਕ ਅੱਜ ਦੀ ਰਾਤ ਨੂੰ ਜਸ਼ਨਾਂ ਦੇ ਨਾਲ ਮਨਾਉਂਦੇ ਨੇ, ਉੱਥੇ ਹੀ ਸੁਲਤਾਨਪੁਰ ਲੋਧੀ ਦੇ ਵਿੱਚ ਵੱਖ-ਵੱਖ ਥਾਈਂ ਸੜਕ ਹਾਦਸੇ ਵਾਪਰ ਗਏ। ਇਹਨਾਂ ਹਾਦਸਿਆਂ ਦੇ ਵਿੱਚ ਇੱਕ ਬਜ਼ੁਰਗ ਵਿਅਕਤੀ ਦੀ ਮੌਤ ਹੋ ਗਈ, ਜਦਕਿ ਸੱਤ ਲੋਕ ਗੰਭੀਰ ਜ਼ਖਮੀ ਹੋ ਗਏ। ਇਕੱਤੀ ਦਸੰਬਰ ਯਾਨੀ ਕਿ ਦੋ ਹਜ਼ਾਰ ਪੱਚੀ ਦੀ ਆਖਰੀ ਰਾਤ ਲੋਕਾਂ ਵੱਲੋਂ ਬੜੇ ਹੀ ਚਾਅ ਦੇ ਨਾਲ ਤਿਉਹਾਰ ਦੀ ਤਰ੍ਹਾਂ ਮਨਾਈ ਜਾ ਰਹੀ ਹੈ। ਉੱਥੇ ਹੀ ਇਹ ਰਾਤ ਕਈ ਲੋਕਾਂ ਦੇ ਲਈ ਕਹਿਰ ਦੀ ਰਾਤ ਬਣ ਕੇ ਆਈ। ਜੀ ਹਾਂ, ਪਵਿੱਤਰ ਨਗਰੀ ਸੁਲਤਾਨਪੁਰ ਲੋਧੀ ਦੇ ਵੱਖ-ਵੱਖ ਪਿੰਡਾਂ ਵਿੱਚ ਵੱਖ-ਵੱਖ ਵੱਖ-ਵੱਖ ਥਾਵਾਂ ਉੱਤੇ ਭਿਆਨਕ ਦੁਰਘਟਨਾਵਾਂ ਹੋਈਆਂ। ਇਹ ਦੁਰਘਟਨਾਵਾਂ ਧੁੰਦ ਦੇ ਕਾਰਨ ਦੱਸੀਆਂ ਜਾ ਰਹੀਆਂ ਨੇ। ਜਿੱਥੇ ਪੂਰਾ ਦੇਸ਼ ਇਕੱਤੀ ਦਸੰਬਰ ਦੀ ਰਾਤ ਦਾ ਜਸ਼ਨ ਦੋ ਹਜ਼ਾਰ ਛੱਬੀ ਨਵੇਂ ਸਾਲ ਦੇ ਆਉਣ ਦੀ ਖੁਸ਼ੀ ਵਿੱਚ ਮਨਾ ਰਿਹਾ, ਉੱਥੇ ਹੀ ਕਈ ਥਾਵਾਂ ਤੇ ਇਹ ਦੁਰਘਟਨਾਵਾਂ ਹੋਣ ਦੇ ਕਾਰਨ ਕਈ ਪਰਿਵਾਰਾਂ ਦੇ ਲਈ ਇਹ ਰਾਤ ਕਹਿਰ ਦੀ ਰਾਤ ਸਾਬਤ ਹੋਈ। ਵੱਖ-ਵੱਖ ਥਾਈਂ ਹੋਏ ਹਾਦਸਿਆਂ ਵਿੱਚ ਜਿੱਥੇ ਇੱਕ ਬਜ਼ੁਰਗ ਦੀ ਮੌਤ ਹੋਈ, ਉੱਥੇ ਹੀ ਛੇ ਲੋਕ ਜ਼ਖਮੀ ਵੀ ਦੱਸੇ ਜਾ ਰਹੇ ਨੇ। ਨਾਲ ਹੀ ਸੁਲਤਾਨਪੁਰ ਲੋਧੀ ਦੇ ਸਿਵਲ ਹਸਪਤਾਲ ਵਿੱਚ ਲੋਕਾਂ ਵੱਲੋਂ ਐਂਬੂਲੈਂਸਾਂ ਦੀ ਘਾਟ ਦੇ ਕਾਰਨ ਹੰਗਾਮਾ ਵੀ ਕੀਤਾ ਗਿਆ ਅਤੇ ਲੋਕ ਫੱਟੜ ਹੋਏ ਮਰੀਜ਼ਾਂ ਨੂੰ ਆਪੋ ਆਪਣੀਆਂ ਕਾਰਾਂ ਵਿੱਚ ਕਪੂਰਥਲਾ ਜਾਂ ਫਿਰ ਜਲੰਧਰ ਦੇ ਵੱਡੇ ਹਸਪਤਾਲਾਂ ਵਿੱਚ ਲਿਜਾਣ ਲਈ ਮਜਬੂਰ ਹੋਏ।
ਮੇਰਾ ਨਾਮ ਅਮਰਜੀਤ ਸਿੰਘ ਆ, ਪਿੰਡ ਮੇਰਾ ਲੋਧੀਵਾਲ ਆ। ਪਿੰਡ ਬੁੱਸਵਾਲ ਦੇ ਕੋਲ ਦੋ ਮੋਟਰਸਾਈਕਲ ਦਾ ਆਪਸ ਵਿੱਚ ਐਕਸੀਡੈਂਟ ਹੋਇਆ, ਜਿਹਦੇ ਵਿੱਚ ਦੋ ਮੈਂਬਰ ਸੀ ਸ਼ਾਹ ਵਾਲੇ ਅੰਦਰੀਸਾ ਤੋਂ ਤੇ ਦੋ ਮੈਂਬਰ ਸੀ ਲੋਧੀਵਾਲ। ਔਰ ਟਰਾਲੀ ਸੀ, ਸੁਣਨ ਦੇ ਵਿੱਚ ਆ ਰਿਹਾ, ਕਲੈਰਿਟੀ ਹਲੇ ਕੋਈ ਹੋਈ ਨਹੀਂ ਇਸ ਗੱਲ ਦੀ, ਕਿ ਟਰਾਲੀ ਸੀ ਉਹਨੂੰ ਓਵਰਟੇਕ ਕਰਨ ਲੱਗੇ ਸੀ ਤੇ ਆਪਸ ਦੇ ਵਿੱਚ ਦੋਨੇ ਮੋਟਰਸਾਈਕਲ ਜਿਹੜੇ ਓਵਰਟੇਕ ਕਰਦੇ ਸਮੇਂ ਟਕਰਾ ਗਏ ਤੇ ਜਿਹੜੇ ਸ਼ਾਹ ਵਾਲਾ ਅੰਦਰੀ ਅੰਦਰੀਸਾ ਤੋਂ ਸਰਦਾਰ ਸ਼ਿਕਾਰਾ ਸਿੰਘ ਜੀ, ਉਹਨਾਂ ਦੀ ਮੌਕੇ ਤੇ ਹਸਪੀਟਲ ਲਿਆਂਦੇ ਆ, ਇੱਥੇ ਡੈਥ ਹੋ ਗਈ।
ਤੇ ਇਹਨਾਂ ਨੂੰ ਰੈਫਰ ਹਸਪੀਟਲ ਜਿਹੜਾ ਵਾ ਜਲੰਧਰ ਵਾਸਤੇ ਕਰ ਦਿੱਤਾ ਗਿਆ।
ਕੋਈ ਹੋਰ ਵੀ ਨਾਲ ਸੀਗਾ ਇਹਨਾਂ ਦੇ?
ਇਹਨਾਂ ਦੇ ਬੇਟੀ ਸੀ ਨਾਲ ਇੱਕ ਤੇ ਛੋਟਾ ਜਿਹਾ ਬੱਚਾ ਸੀ ਇਹਨਾਂ ਦਾ।
ਉਹਨਾਂ ਤੇ ਵੀ ਸੱਟ ਲੱਗੀ?
ਤਾਂ ਬੇਟੀ ਦੇ ਫ੍ਰੈਕਚਰ ਹੋਏ ਆ, ਮੋਢਾ ਤੇ ਲੱਤ ਜਿਹੜੀ ਆ ਫ੍ਰੈਕਚਰ ਹੋਈ ਆ, ਉਹ ਐਕਸਰੇ ਕਰਾ ਲਿਆ ਤਾਂ ਉਹਨਾਂ ਦਾ ਜੇਰੇ ਇਲਾਜ ਹੈ, ਇਹਨਾਂ ਨੂੰ ਰੈਫਰ ਕਰ ਦਿੱਤਾ ਗਿਆ।
ਜਿਹਨੇ ਡੈਥ ਹੋਈ ਉਹ ਕਿੱਥੇ ਸੀਗੇ, ਮੋਟਰਸਾਈਕਲ ਤੇ?
ਦੋਨੋਂ ਜਾਣੇ ਦੋਨੋਂ ਮੋਟਰਸਾਈਕਲ ਤੇ।
ਕੀ ਕੀ ਨਾਮ ਦਾ ਪਤਾ ਜੀ, ਕੀ ਕੀ ਨਾਮ?
ਜਿਹੜੇ ਉਹ ਸੀ ਜੀ, ਉਹਨਾਂ ਦਾ ਨਾਮ ਸਰਦਾਰ ਸ਼ਿੰਗਾਰਾ ਸਿੰਘ ਤੇ ਨਰਿੰਦਰ ਸਿੰਘ ਸੀ ਤੇ ਇਹਨਾਂ ਦਾ ਨਾਮ ਸਰਦਾਰ ਪਿਆਰਾ ਸਿੰਘ ਸੀ।
ਉਮਰ ਕਿੰਨੀ ਹੋ ਗਈ ਅੰਦਾਜ਼ਾ?
ਬੇਟੀ ਦਾ ਨਾਮ ਹਰਵਿੰਦਰ ਕੌਰ ਸੀ।
ਉਮਰ ਕਿ
ਇਹਨਾਂ ਦੀ ਉਮਰ ਕਰੀਬ ਸੱਠ ਸਾਲ ਸੀ ਤੇ ਬੇਟੀ ਦੀ ਉਮਰ ਸੈਂਤੀ ਸਾਲ ਸੀ।
ਕਿਤੇ ਜਿਹੜੇ ਜਿਨ੍ਹਾਂ ਦੀ ਡੈਥ ਹੋਈ ਉਹਨਾਂ ਦੇ?
ਉਹਨਾਂ ਦੀ ਉਮਰ ਕਰੀਬ ਸੱਠ ਸਾਲ ਦੇ ਆਸ-ਪਾਸ ਸੀ। ਸ਼ਾਹਵਾਲਾ ਅੰਦਰੀ ਸਰਦਾਰ ਸ਼ਿੰਗਾਰਾ ਸਿੰਘ।
ਸਰ, ਘਟਨਾ ਇਹ ਹੋਈ ਕਿ ਆਪਣੀ ਗੱਡੀ ਓਵਰਟੇਕ ਕਰਨ ਲੱਗੇ ਤੇ ਓਵਰਟੇਕ ਅੱਗੇ ਆ ਉਹ ਛੋਟੇ ਦੀ, ਹਾਂਜੀ।
ਕਿਹੜੀ ਜਗ੍ਹਾ? ਕਿਹੜੀ ਜਗ੍ਹਾ ਹੋਈ ਘਟਨਾ?
ਇਹ ਤਾਸਪੁਰ।
ਕਿੰਨੇ ਜਣੇ ਸਵਾਰ ਸੀਗੇ?
ਇਹ ਸਵਾਰੀਆਂ ਸੀ ਸਰ ਨਾਲ, ਉਹ ਆਪਣੇ ਮੁੰਡਾ ਡਰਾਈਵਰ ਸੀਗਾ ਇਹ ਤੇ ਨਾਲ ਸਵਾਰੀਆਂ ਸੀ। ਇੱਕ ਮਿੰਟ। ਸਾਡੀ ਫੈਮਿਲੀ ਵਾਲਾ, ਸਾਡੀ ਫੈਮਿਲੀ ਸੀਗੀ ਚਾਰ ਪੰਜ ਜੀ ਸਰ।
ਤੁਸੀਂ ਕਿਸ ਤੁਸੀਂ ਕਾਰ 'ਚ ਸੀਗੇ?
ਹਾਂਜੀ।
ਸੱਟ ਇਹਦੇ ਲੱਗੀ ਜ਼ਿਆਦਾ, ਤੁਹਾਡੇ ਫੈਮਿਲੀ ਮੈਂਬਰ ਦੇ?
ਨਹੀਂ ਨਹੀਂ, ਕਿਸੇ ਦੀ ਨਹੀਂ, ਬਚਾਅ ਹੋ ਗਿਆ।
ਅੱਛਾ, ਧੁੰਦ ਸੀ, ਕਾਰਨ ਕੀ ਸੀ?
ਨਹੀਂ, ਕੁਛ ਨਹੀਂ ਸਰ, ਓਵਰਟੇਕ ਕਰਨ ਲੱਗੇ ਸੀ।
ਸਾਨੂੰ ਇੱਥੋਂ ਡੱਲੇ ਤੋਂ ਫੋਨ ਗਿਆ ਵਾ ਵੀ ਸਾਡੇ ਨਾ ਐਕਸੀਡੈਂਟ ਹੋਇਆ ਮੁੰਡਿਆਂ ਦਾ, ਤੇ ਅਸੀਂ ਉਸੇ ਟਾਈਮ, ਮੁੰਡਿਆਂ ਦਾ ਨਾਂ ਇੱਕ ਦਾ ਨਾਂ ਪ੍ਰਿੰਸ ਆ, ਇੱਕ ਦਾ ਨਾਂ ਮਨਪ੍ਰੀਤ ਆ।
ਕੀ ਨਾਮ ਉਹਨਾਂ ਮੁੰਡਿਆਂ ਦੇ?
ਅਸੀਂ ਉਸੇ ਮੌਕੇ ਪੰਜਾਂ ਮਿੰਟਾਂ 'ਚ ਇੱਥੇ ਪਹੁੰਚ ਗਏ ਆ। ਮਿੰਟ ਪੰਜ ਵੀ ਨਹੀਂ, ਦੋ ਤਿੰਨ ਹੀ ਲੱਗੇ ਹੋਣੇ ਆ। ਉਦੋਂ ਬਾਅਦ 'ਚ ਇੱਥੇ ਪਹੁੰਚੇ ਆ ਸਰਕਾਰੀ ਹਸਪੀਟਲ ਸੁਲਤਾਨਪੁਰ। ਇੱਥੇ ਨਾ ਸਾਨੂੰ ਐਂਬੂਲੈਂਸ ਮਿਲ ਰਹੀ ਆ, ਨਾ ਕੁਛ ਵੀ। ਡਾਕਟਰ ਵੀ ਕਹੀ ਜਾਂਦੇ ਆ, ਅੱਗੇ ਲੈ ਜਾਓ, ਅੱਗੇ ਲੈ ਜਾਓ, ਅੱਗੇ ਲੈ ਜਾਓ। ਬੰਦੇ ਸਾਡੇ ਦੋਨੋਂ ਸੀਰੀਅਸ ਆ, ਤੇ ਉਹਨਾਂ ਨੇ ਵਿਚਾਰਿਆਂ ਨੇ ਚਲੋ ਪੱਟੀਆਂ ਪੁੱਟੀਆਂ ਕੀਤੀਆਂ, ਆਪਣਾ ਜੋ ਵੀ ਆ ਕਾਰਵਾਈ ਕੀਤੀ ਆ, ਲੇਕਿਨ ਸਾਨੂੰ ਹਜੇ ਤੱਕ ਐਂਬੂਲੈਂਸ ਹੀ ਨਹੀਂ ਮਿਲੀ। ਅੱਧਾ ਪੌਣਾ ਘੰਟਾ ਹੋ ਚੁੱਕਾ ਵਾ।
ਹੋਰ ਵੀ ਹਾਦਸੇ ਹੋਏ ਇੱਥੇ ਅੱਜ?
ਹਾਂਜੀ, ਚਾਰ ਪੰਜ ਪਹਿਲਾਂ ਵੀ ਸੁਣਨ 'ਚ ਆਇਆ ਵੀ ਚਾਰ ਪੰਜ ਹਾਦਸੇ ਹੋਏ ਆ। ਉਹਨਾਂ ਦੇ ਵਿੱਚ ਕੋਈ ਇਹਨਾਂ ਨੂੰ ਪਤਾ ਨਹੀਂ ਮਿਲੀਆਂ ਕਿ ਨਹੀਂ ਮਿਲੀਆਂ, ਇੱਕ ਦੋ ਮਿਲੀ ਸ਼ਾਇਦ, ਤੇ ਹੁਣ ਸਾਨੂੰ ਤਾਂ ਬਿਲਕੁਲ ਹੀ ਨਹੀਂ ਮਿਲ ਰਹੀ।
ਜੀ।
ਬੜਾ ਸਾਡੇ ਦੋਨੇ ਬੰਦੇ ਬੜੇ ਸੀਰੀਅਸ ਆ, ਤੇ ਅਸੀਂ ਤਾਂ ਲੋਕਲ ਗੱਡੀ ਕੋਈ ਨਾ ਕੋਈ ਭਾਲ ਰਹੇ ਆ। ਹੁਣ ਦੇਖਦੇ ਆ ਵੀ ਕਿਹੜੀ ਗੱਡੀ ਸਾਨੂੰ ਮਿਲ ਰਹੀ ਆ। ਤੇ ਬਾਕੀ ਚਲੋ ਠੀਕ ਆ ਜੀ।
ਟੋਟਲ ਸੁਲਤਾਨਪੁਰ 'ਚ ਵੱਖ ਵੱਖ ਜਗ੍ਹਾ 'ਤੇ ਚਾਰ ਹਾਦਸੇ ਹੋਏ ਆ, ਜਿਸ ਵਿੱਚ ਸਾਡੇ ਤੋਂ ਅੱਠ ਮਰੀਜ਼ ਆਏ ਨੇ, ਜਿਨ੍ਹਾਂ ਵਿੱਚੋਂ ਇੱਕ ਦੀ ਮੌਤ ਹੋ ਗਈ, ਇੱਕ ਦੀ ਹਾਲਤ ਸਥਿਰ ਹੈ ਅਤੇ ਛੇ ਦੀ ਹਾਲਤ ਗੰਭੀਰ ਸੀ, ਜਿਨ੍ਹਾਂ ਨੂੰ ਅਸੀਂ ਡੀ ਐਚ ਕਪੂਰਥਲਾ ਰੈਫਰ ਕਰ ਦਿੱਤਾ ਗਿਆ।
ਅ, ਲੋਕਾਂ ਦਾ ਦੋਸ਼ ਹੈ ਕਿ ਉਹਨਾਂ ਨੂੰ ਐਂਬੂਲੈਂਸ ਨਹੀਂ ਮਿਲ ਰਹੀ, ਉਹਦਾ ਕੀ ਕਾਰਨ ਹੈ ਜੀ?
ਜਿਨ੍ਹਾਂ ਨੂੰ ਜਿਨ ਉਹ ਉਸ ਸਮੇਂ 'ਤੇ ਇੱਕੋ ਦਮ ਇਸ ਇਸ ਇਹ ਹਾਦਸੇ ਸਿਵਲ ਹਸਪੀਟਲ ਸੁਲਤਾਨਪੁਰ 'ਚ ਆਏ ਸੀ, ਜਿਨ੍ਹਾਂ ਨੂੰ ਐਂਬੂਲੈਂਸ ਪ੍ਰੋਵਾਈਡ ਕਰਵਾ ਸਕੇ ਅਸੀਂ ਉਹਨਾਂ ਨੂੰ ਕੀਤੀ ਹੈ, ਪਰ ਹੁਣ ਫੋਨ ਕਰਕੇ ਦੱਸਿਆ ਜਾ ਰਿਹਾ ਕਿ ਐਂਬੂਲੈਂਸ ਅਵੇਲੇਬਲ ਨਹੀਂ, ਪਰ ਫਿਰ ਵੀ ਸਾਡੀ ਪੂਰੀ ਕੋਸ਼ਿਸ਼ ਹੈ ਕਿ ਅਸੀਂ ਉਹਨਾਂ ਨੂੰ ਐਂਬੂਲੈਂਸ ਪ੍ਰੋਵਾਈਡ ਕਰਵਾ ਦਿੱਤੀ ਜਾਵੇ।